ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਗੁਰ ਜੀ ਕੇ ਦਰਸ਼ਨ ਕੋ ਬਲ ਜਾਉ, ਜਪ ਜਪ ਜੀਵਾ ਸਤਿਗੁਰ ਨਾਉ। ਪਾਰ ਬ੍ਰਹਮ ਪੂਰਨ ਗੁਰਦੇਵ, ਕਰ ਕਿਰਪਾ ਲਾਗੋਂ ਤੇਰੀ ਸੇਵ। ਰਹਾਉ। ਚਰਨ ਕਮਲ ਹਿਰਦੈ ਉਰ ਧਾਰੀ, ਮਨ ਤਨ ਧਨ ਗੁਰ ਪ੍ਰਾਣ ਆਧਾਰੀ। ਸਫਲ ਜਨਮ ਹੋਵੈ ਪਰਵਾਨ, ਗੁਰ ਪਾਰ ਬ੍ਰਹਮ ਨਿਕਟ ਕਰ ਜਾਣ। ਸੰਤ ਧੂਰ ਪਾਈਐ ਬੜ ਭਾਗੀ, ਨਾਨਕ ਗੁਰ ਭੇਟਤ ਹਰ ਸਿਉ ਲਿਵ ਲਾਗੀ। ਸੰਤ ਧੂਰ ਪਾਈਐ ਬੜ ਭਾਗੀ, ਨਾਨਕ ਗੁਰ ਭੇਟਤ ਹਰ ਸਿਉ ਲਿਵ ਲਾਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਇਸ ਪਾਵਨ ਸ਼ਬਦ ਵਿੱਚ ਬਖਸ਼ਿਸ਼ ਕਰ ਰਹੇ ਹਨ। ਅਕਾਲ ਪੁਰਖ ਪਰਮੇਸ਼ਰ ਨੂੰ ਸੰਬੋਧਨ ਕੀਤਾ ਹੈ, ਕਹਿੰਦੇ ਪਾਰ ਬ੍ਰਹਮ ਪੂਰਨ ਗੁਰਦੇਵ, ਤੂੰ ਪੂਰਾ ਗੁਰੂ ਹੈ, ਪਾਰ ਬ੍ਰਹਮ ਹੈ, ਪਰਮੇਸ਼ਰ ਹੈ। ਮੇਰੀ ਤੇਰੇ ਚਰਨਾਂ ਦੇ ਵਿੱਚ ਅਰਜ਼ੋਈ ਹੈ, ਅਰਦਾਸ ਹੈ। ਕਰ ਕਿਰਪਾ ਲਾਗੋਂ ਤੇਰੀ ਸੇਵ। ਰਹਾਉ। ਹੇ ਸਤਿਗੁਰੂ ਕਿਰਪਾ ਕਰ, ਮੈਂ ਤੇਰੀ ਸੇਵਾ ਭਗਤੀ ਦੇ ਵਿੱਚ ਲੱਗਾ ਰਹਾਂ। ਕਰ ਕਿਰਪਾ ਲਾਗੋਂ ਤੇਰੀ ਸੇਵ। ਰਹਾਉ। ਕਿਉਂਕਿ ਉਹਦੀ ਕਿਰਪਾ ਦੇ ਨਾਲ ਹੀ ਸੇਵਾ ਹੁੰਦੀ ਹੈ।
ਸਤਿਗੁਰੂ ਕਹਿੰਦੇ ਨੇ, ਬਾਣੀ ਦੇ ਵਿੱਚ ਬਹੁਤ ਉਦਾਹਰਣਾਂ ਦਿੱਤੀਆਂ। ਸਭ ਕਹਿੰਦੇ ਤਾਂ ਕੀ ਸੇਵਾ ਸੋ ਕਰੇ ਜਾਂ ਕੋ ਨਦਰ ਕਰੇ। ਉਹਦੀ ਸੇਵਾ ਭਗਤੀ ਉਹੀ ਕਰ ਸਕਦਾ ਜਿਹਦੇ ਉੱਪਰ ਪ੍ਰਮਾਤਮਾ ਰਹਿਮਤ ਕਰਦਾ ਹੈ, ਬਖਸ਼ਿਸ਼ ਕਰਦਾ। ਮੈਂ ਕੱਲ੍ਹ ਇੱਕ ਬੇਨਤੀ ਕੀਤੀ ਸੀ, ਸਾਧ ਸੰਗਤ ਜੀ, ਆਪਾਂ ਰੋਜ਼ ਪੜ੍ਹਦੇ ਹਾਂ ਆਨੰਦ ਸਾਹਿਬ। ਆਨੰਦ ਸਾਹਿਬ ਦੀ ਤੀਸਰੀ ਪੌੜੀ ਗੁਰੂ ਅਮਰਦਾਸ ਮਹਾਰਾਜ ਬਖਸ਼ਿਸ਼ ਕਰਦੇ ਆ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੇ। ਕਿ ਜਿਹਨੂੰ ਦਿੰਦਾ ਉਹਨੂੰ ਮਿਲਦਾ। ਅਸੀਂ ਅਰਥ ਹੀ ਪੜ੍ਹਦੇ ਸੁਣਦੇ, ਪਰ ਸੰਸਾਰ ਪੂਰਾ ਪਰਮੇਸ਼ਰ ਨੇ ਬਣਾਇਆ, ਸਭ ਜੀ ਤੇਰੇ ਦਿਆਲਾ। ਫਿਰ ਪ੍ਰਮਾਤਮਾ, ਇਹਦਾ ਭਾਵ ਹੈ ਕਿ ਪ੍ਰਮਾਤਮਾ ਵਿਤਕਰਾ ਕਰਦਾ, ਕਿਸੇ ਨੂੰ ਦਿੰਦਾ, ਕਿਸੇ ਨੂੰ ਨਹੀਂ ਦਿੰਦਾ, ਕਿਉਂਕਿ ਜਿਸ ਦੇਹ ਸੋ ਪਾਵੇ। ਪਰ ਜਦੋਂ ਅਸੀਂ ਇਹਦੇ ਅਰਥ ਭਾਵ ਨੂੰ ਸਮਝਾਂਗੇ, ਕੀ ਦਿੰਦਾ ਜਿਹੜਾ ਸਾਰਿਆਂ ਨੂੰ ਨਹੀਂ ਮਿਲਦਾ, ਜਿਸ ਦੇਹ ਸੋ ਪਾਵੇ। ਅਗਲੀ ਪੰਕਤੀ ਪੜਾਂਗੇ, ਸਪਸ਼ਟ ਹੋ ਜਾਏਗਾ। ਜਿਸ ਦੇਹ ਸੋ ਪਾਵੇ ਕੀ ਮਿਲਦਾ? ਸਦਾ ਸਿਫਤ ਸਲਾਹ ਤੇ। ਇਹ ਸਾਰਿਆਂ ਨੂੰ ਨਹੀਂ ਮਿਲਦੀ, ਤੇ ਜਿਹਨਾਂ ਨੂੰ ਮਿਲ ਜਾਂਦੀ ਹੈ ਤੇ ਨਾਮ ਮਨ ਵਸਾਵੈ, ਉਹਦੇ ਨਾਮ ਮਨ ਦੇ ਵਿੱਚ ਵਸ ਜਾਂਦਾ। ਉਹਦੀ ਕਿਰਪਾ ਤੋਂ ਬਿਨਾਂ ਉਹਦੀ ਸੇਵਾ ਨਹੀਂ ਹੋ ਸਕਦੀ। ਅਰਦਾਸ ਕੀਤੀ ਹੈ ਸਤਿਗੁਰੂ ਗੁਰੂ ਅਰਜਨ ਸਾਹਿਬ ਕਹਿੰਦੇ, ਪਾਰ ਬ੍ਰਹਮ ਪੂਰਨ ਗੁਰਦੇਵ ਕਰ ਕਿਰਪਾ, ਲਾਗੋਂ ਤੇਰੀ ਸੇਵ ਰਹਾਉ। ਗੁਰ ਜੀ ਕੇ ਦਰਸ਼ਨ ਕੋ ਬਲ ਜਾਉ। ਗੁਰੂ ਕੇ ਦਰਸ਼ਨ ਕੀ ਹਨ, ਅੱਗੇ ਸਪਸ਼ਟ ਕਰ ਦਿੱਤਾ। ਜਪ ਜਪ ਜੀਵਾ ਸਤਿਗੁਰ ਨਾਉ। ਮੈਂ ਸਤਿਗੁਰੂ ਤੇਰਾ ਨਾਮ ਜਪ ਜਪ ਕੇ ਜੀਵਾਂ, ਮਤਲਬ ਆਤਮਿਕ ਜੀਵਨ ਪ੍ਰਾਪਤ ਕਰਦਾ ਹਾਂ। ਗੁਰ ਜੀ ਕੇ ਦਰਸ਼ਨ ਕੋ ਬਲ ਜਾਉ। ਠੀਕ ਹੈ ਕਿ ਅਸੀਂ ਬਾਹਰੀ ਤੌਰ ਤੇ ਵੀ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਤੇ ਅਸੀਂ ਸਾਡੀ ਸੰਤੁਸ਼ਟੀ ਕਈ ਲੋਕਾਂ ਦੀ ਹੋ ਜਾਂਦੀ, ਸਾਰਿਆਂ ਦੀ ਨਹੀਂ ਗੱਲ ਕਰ ਰਿਹਾ। ਵੀ ਰੁਮਾਲੇ ਬਹੁਤ ਸੋਹਣੇ ਲੱਗੇ ਆ, ਪਾਲਕੀ ਬੜੀ ਸੋਹਣੀ ਸਜਾਈ ਹੈ, ਤੇ ਅੱਗੇ ਗੁਰੂ ਕੇ ਦਰਸ਼ਨ ਹੋ ਗਏ।
ਭਾਗਾਂ ਵਾਲੇ ਬਾਣੀ ਪੜ੍ਹਨ ਵਾਲੇ ਬੈਠੇ ਹੋ। ਅਰਦਾਸ ਵਿੱਚ ਬੜਾ ਸੋਹਣਾ ਗੁਰਮੁਖ ਪਿਆਰਿਆਂ ਨੇ ਦਰਜ ਕੀਤਾ ਹੈ। ਆਪਾਂ ਪੜ੍ਹਦੇ ਹਾਂ ਨਾ, ਦਸਾਂ ਪਾਤਸ਼ਾਹੀਆਂ ਦੀ ਜੋਤ Shri Guru Granth Sahib Ji ਦੇ ਪਾਠ ਦੀਦਾਰ। ਪਾਠ ਦਾ ਦੀਦਾਰ ਕਰਨਾ ਹੀ ਉਹਦੇ ਦਰਸ਼ਨ ਹੈ। ਸਾਡੀ ਮਰਜ਼ਾਦਾ ਵਿੱਚ ਲਿਖਿਆ ਵੀ ਹਰੇਕ ਸਿੱਖ ਘੱਟੋ ਘੱਟ ਰੋਜ਼ Guru Granth Sahib Ji ਮਹਾਰਾਜ ਤੋਂ ਹੁਕਮਨਾਮਾ ਲਵੇ ਜਾਂ ਹੁਕਮਨਾਮਾ ਸਰਵਣ ਕਰੇ, ਇਹ ਗੁਰੂ ਕੇ ਦਰਸ਼ਨ ਹਨ। ਗੁਰ ਜੀ ਕੇ ਦਰਸ਼ਨ ਕੋ ਬਲ ਜਾਉ। ਹੁਣ ਕਹਿੰਦੇ ਨਾ ਵੀ ਫਲਾਨੀ ਜਗ੍ਹਾ ਅਸੀਂ ਦਰਸ਼ਨ ਕਰਨ ਗਏ, ਉਹ ਪਹਾੜਾਂ ਦੇ ਦਰਸ਼ਨ ਕਰਨ ਜਾ ਰਿਹਾ ਕੋਈ, ਬੜੀ ਉੱਚੀ ਦਰਸ਼ਨ ਕਰਨ ਜਾ ਰਹੇ ਆ, ਪਰ ਜੀਵਨ ਪੱਧਰ ਜਿਹੜਾ ਬੜਾ ਨੀਵਾਂ ਹੈ। ਉਹੀ ਨਸ਼ੇ, ਉਹੀ ਪਤਿਤ ਪੋਣਾ, ਸਭ ਕੁਛ ਹੈ, ਪਰ ਦਰਸ਼ਨ ਬੜੀ ਉੱਚੀ ਜਗ੍ਹਾ ਗਿਆ ਕਰਨ ਵਾਸਤੇ। ਤੇ ਦਰਸ਼ਨ ਕਰਨ ਦਾ ਭਾਵ ਹੈ ਕਿ ਜੇ ਜੀਵਨ ਦੇ ਵਿੱਚ ਸਾਡੇ ਬਦਲਾਅ ਆ ਜਾਏ। ਗੁਰ ਜੀ ਕੇ ਦਰਸ਼ਨ ਕੋ ਬਲ ਜਾਉ। ਬੜੀ ਮਹਿੰਗੀ ਕੀਮਤ ਹੈ ਸਾਧ ਸੰਗਤ ਜੀ। ਅੱਜ ਦਾ ਹੁਕਮਨਾਮਾ ਅੰਮ੍ਰਿਤ ਵੇਲੇ ਦਾ। ਮਹਾਰਾਜ ਕਹਿੰਦੇ ਭਾਈ ਪ੍ਰਮਾਤਮਾ ਦੇ ਦਰਸ਼ਨਾਂ ਵਾਸਤੇ ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਬਚਾਈ। ਮੈਂ ਆਪਣਾ ਆਪ ਵੇਚਣ ਲਈ ਤਿਆਰ। ਕਾਹਦੇ ਵਾਸਤੇ? ਦਰਸ਼ਨ ਹਰ ਦੇਖਣ ਕੇ ਤਾਈਂ, ਕਿਰਪਾ ਕਰੇ ਤਾਂ ਸਤਿਗੁਰ ਮੇਲੇ ਹਰ ਹਰ ਨਾਮ ਧਿਆਈ। ਦੇਖੋ ਕਿੰਨੀ ਵੱਡੀ ਕੀਮਤ ਦੇਣ ਵਾਸਤੇ ਗੁਰੂ ਅਰਜਨ ਸਾਹਿਬ, ਗੁਰੂ ਰਾਮਦਾਸ ਜੀ ਕਹਿੰਦੇ ਮੈਂ ਇੰਨੀ ਕੀਮਤ ਦੇ ਸਕਦਾ। ਕੀ ਕੀਮਤ ਦਿੱਤੀ ਹੈ? ਜੇ ਸੁੱਖ ਦੇ ਤਾਂ ਤੁਝੇ ਆਰਾਧੀ। ਕਾਹਦੇ ਵਾਸਤੇ? ਦਰਸ਼ਨ ਹਰ ਦੇਖਣ ਕੇ। ਚਾਹੇ ਤੂੰ ਸੁੱਖ ਦੇ ਭਾਵੇਂ ਦੁੱਖ ਦੇ। ਦੇਖੋ ਨਾ, ਭਾਈ ਮੰਝ ਜੀ ਲੱਖਾਂ ਦੇ ਵਿੱਚ ਖੇਡਦਾ ਸੀ, ਜ਼ਮੀਨ ਜਾਇਦਾਦ ਦਾ ਮਾਲਕ ਸੀ, ਪਿੰਡ ਦਾ ਚੌਧਰੀ ਸੀ, ਸਾਰਾ ਕੁਝ ਸੀ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਉਹਨੂੰ ਲੱਕੜਾਂ ਕੱਟਣ ਦਾ ਦਿੱਤਾ, ਪਰ ਸਾਰਾ ਕੁਝ ਚਲਾ ਗਿਆ, ਕੱਖਾਂ ਦਾ ਹੋ ਗਿਆ, ਪਰ ਅੰਦਰ ਆਨੰਦ ਆ ਗਿਆ। ਉਹ ਇਸ ਕਰਕੇ ਨਹੀਂ ਉਹ ਸਤਿਗੁਰ ਦੇ ਕੋਲ ਆਇਆ ਤੇ ਜਾਂ ਸਤਿਗੁਰ ਨੇ ਇਸ ਕਰਕੇ ਕੋਈ ਲਾਲਚ ਨਹੀਂ ਦਿੱਤਾ ਵੀ ਤੈਨੂੰ ਆਹ ਮਿਲ ਜਾਏਗਾ, ਤੂੰ ਇੰਨੇ ਪਾਠ ਕਰ ਲਈ, ਇਹ ਲਾਲਚ ਨਹੀਂ ਦਿੱਤਾ। ਸਤਿਗੁਰੂ ਤਾਂ ਕਹਿੰਦੇ ਪੜ੍ਹੋ, ਰੋਜ਼ ਬਾਣੀ ਪੜ੍ਹੋ। ਬਾਣੀ ਪੜ੍ਹਨ ਨੂੰ ਮਨਾ ਨਹੀਂ ਕਰਦੇ ਸਤਿਗੁਰੂ, ਪਰ ਇਸ ਕਰਕੇ ਲਾਲਚ ਕਰਕੇ ਕਿ ਆ ਬਾਣੀ ਪੜ੍ਹੀ ਜਾਏਗੀ, ਇੱਦਾਂ ਹੋ ਜਾਏਗਾ। ਕੋਈ ਬਾਣੀ ਪੜ੍ਹ ਰਿਹਾ, ਉਹਨੂੰ ਲਾਲਚ ਦਿੱਤਾ ਜਾ ਰਿਹਾ ਤੁਸੀਂ ਬਾਹਰ ਚਲੇ ਜਾਓਗੇ, ਅਮਰੀਕਾ ਚਲੇ ਜਾਓ, ਕੰਧ ਟੱਪ ਕੇ ਚਲੇ ਜਾਓਗੇ, ਤੇ ਜਿਹੜੇ ਬਾਹਰ ਚਲੇ ਗਏ ਤੁਸੀਂ ਫਲਾਨਾ ਤੁਹਾਡਾ ਹੋ ਜਾਏਗਾ, ਤੁਸੀਂ ਪੱਕੇ ਹੋ ਜਾਓਗੇ। ਲਾਲਚ ਹੀ ਬਣਾਇਆ ਜਾ ਰਿਹਾ ਲੋਕਾਂ ਨੂੰ, ਕਿਉਂਕਿ ਉਹ ਖੁਦ ਲਾਲਚ ਕਰਦੇ ਵੀ ਤੁਸੀਂ ਸਾਨੂੰ ਇੰਨੇ ਪੈਸੇ ਦੇ ਦਿਓ, ਤੁਹਾਡੀ ਅਸੀਂ ਅਰਦਾਸ ਕਰਾਂਗੇ। ਤੇ ਸਤਿਗੁਰੂ ਮਹਾਰਾਜ ਕਹਿੰਦੇ ਤੁਸੀਂ ਆਪ ਕਰੋ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ।
ਉਹ ਲਾਲਚੀ ਲੋਕ ਜਿਹੜੇ ਆ, ਲੋਕਾਂ ਨੂੰ ਵੀ ਲਾਲਚੀ ਬਣਾ ਰਹੇ। ਤੂੰ ਲੱਗੇ ਚੱਕਰ ਦੇ ਵਿੱਚ, ਫਿਰ ਥੋੜ੍ਹੇ ਦਿਨ ਜਾਂਦੇ ਆ ਵੀ 40 ਦਿਨ ਆਇਓ, ਫਿਰ 40 ਦਿਨ ਤੋਂ ਬਾਅਦ ਆਹ ਸ਼ਬਦਾਂ ਦੇ ਵਿੱਚ ਵੀ ਉਹਨਾਂ ਨੇ ਫਰਕ ਪਾਤਾ ਵੀ ਆਹ ਸ਼ਬਦ ਪੜ੍ਹੋਗੇ ਤਾਂ ਤੁਹਾਨੂੰ ਆਹ ਮਿਲ ਜਾਏਗਾ, ਆਹ ਸ਼ਬਦ ਪੜ੍ਹੋਗੇ ਤੁਹਾਨੂੰ ਆਹ ਮਿਲ ਜਾਏਗਾ। ਪਰ ਕਦੇ ਪੜ੍ਹ ਕੇ ਦੇਖੋ ਜਿਹਨੂੰ ਸਤਿਗੁਰੂ ਨੇ ਆਪਣੇ ਜੀਵਨ ਵਿੱਚ ਕਮਾਇਆ, ਜੇ ਸੁੱਖ ਦੇ ਤਾਂ ਤੁਝੇ ਆਰਾਧੀ, ਕਾਹਦੇ ਵਾਸਤੇ? ਦਰਸ਼ਨ ਹਰ ਦੇਖਣ ਕੇ। ਜੇ ਸੁੱਖ ਦੇਗਾ ਨਾ ਤਾਂ ਵੀ ਤੇਰੀ ਆਰਾਧਨਾ ਕਰ। ਕਿੰਨਾ ਕੁਛ ਸੀ ਅਨੰਦਪੁਰ ਸਾਹਿਬ, ਇੱਕ ਉਹ ਵੀ ਸਮਾਂ ਹੈ, ਸਿਰਫ 2-4 ਮਿੰਟ ਦਾ ਹੀ ਫਰਕ ਹੋਇਆ ਸੀ। ਅੰਮ੍ਰਿਤ ਵੇਲੇ ਆਸਾ ਕੀ ਵਾਰ ਪੜ੍ਹੀ ਗਈ, ਸਾਰਾ ਪਰਿਵਾਰ ਇਕੱਠਾ ਬੈਠਾ ਹੈ, ਥੋੜ੍ਹੇ ਮਿੰਟਾਂ ਦੇ ਵਿੱਚ ਪਰਿਵਾਰ ਖੇਰੂ ਖੇਰੂ ਹੋ ਗਿਆ। ਕੀ ਇਹਦਾ ਮਤਲਬ ਕਿ ਲੋਕੀ ਕਹਿੰਦੇ ਨੇ ਲਓ ਤੂੰ ਇੰਨੀ ਬਾਣੀ ਪੜ੍ਹਦਾ ਸੀ, ਤੈਨੂੰ ਇੰਨੇ ਦੁੱਖ ਆ ਗਏ। ਲੋਕੀ ਇੱਦਾਂ ਲੋਕਾਂ ਨੂੰ ਤੋੜਦੇ ਆ ਵੀ ਤੂੰ ਤਾਂ ਬਹੁਤ ਸੇਵਾ ਕਰਦਾ ਸੀ, ਤੂੰ ਤਾਂ ਬਹੁਤ ਬਾਣੀ ਪੜ੍ਹਦਾ ਸੀ, ਤੈਨੂੰ ਇੰਨੇ ਦੁੱਖ ਆ। ਇਹ ਤਾਂ ਗੁਰੂ ਮਹਾਰਾਜ ਕਹਿੰਦੇ ਜੋ ਤੂੰ ਕਰ ਰਿਹਾ, ਜੋ ਤੂੰ ਕਰੇ ਕਰਾਵੇ ਸੁਆਮੀ, ਸਾ ਮਸਲਤ ਪ੍ਰਵਾਨ। ਸਤਿਗੁਰੂ ਨੂੰ ਪਤਾ ਨਹੀਂ ਸੀ, ਪਰ ਪਤਾ ਕਿ ਉਹਦੀ ਰਜ਼ਾ ਦੇ ਵਿੱਚ ਸਭ ਕੁਝ ਹੋ ਰਿਹਾ, ਉਹਦਾ ਹੁਕਮ ਦੇ ਵਿੱਚ ਹੈ। ਜੇ ਸੁੱਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਤੇ ਆਏ। ਆ ਕਿੱਡਾ ਵੱਡਾ ਦੁੱਖ ਹੈ, ਚਰਖੜੀ ਤੇ ਕਿਸੇ ਨੂੰ ਚਾੜ੍ਹ ਦੇਣਾ, ਆਰੇ ਨਾਲ ਚੀਰ ਦੇਣਾ, ਬੰਦ ਬੰਦ ਕੱਟ ਦੇਣਾ। ਅਸੀਂ ਦੇਖਦੇ ਹਾਂ ਸਾਡੀ ਰੂਹ ਕੰਬ ਜਾਂਦੀ ਜਦੋਂ ਵੇਲੇ ਆਪਾਂ ਉਹਨਾਂ ਦਾ ਇਤਿਹਾਸ ਪੜ੍ਹਦੇ ਸੁਣਦੇ ਵੀ ਸੁੱਖ ਇਹੀ ਚੀਜ਼ ਹੈ। ਅਸੀਂ ਉਸ ਸੁੱਖ ਨੇ ਕਰ ਲਿਆ ਵੀ ਲਾਲਚ ਬਣ ਗਿਆ, ਸੁੱਖ ਹੀ ਚਾਹੀਦਾ, ਮੰਗਣਾ ਹੀ ਹੈ, ਵੀ ਸਾਡਾ ਵੀ ਤਾਂ ਫਰਜ਼ ਹੈ ਨਾ ਕੋਈ ਸੁੱਖ, ਵੀ ਸਾਡੇ ਕੋਲ ਪੈਸਾ ਆ ਜਾਏ, ਸਾਡਾ ਮਕਾਨ ਵੱਡਾ ਹੋ ਜਾਏ, ਸਾਡੇ ਕਾਰੋਬਾਰ ਹੋ ਜਾਣ, ਇਹੀ ਸੁੱਖ ਹੈ। ਸਤਿਗੁਰੂ ਕਹਿੰਦੇ ਸੁੱਖ ਤਾਂ ਇਹ ਹੈ ਕਿ ਦੁੱਖ ਵੀ ਤੁਝੇ ਤੇ ਆਈ, ਮੈਂ ਤੈਨੂੰ ਦੁੱਖਾਂ ਦੇ ਵਿੱਚ ਵੀ ਯਾਦ ਕਰਾਂ। ਹੁਣ ਹੋਰ ਸੁਣ ਲਓ, ਦਰਸ਼ਨ ਹਰ ਦੇਖਣ ਕੀਤਾ। ਕਹਿੰਦੇ ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਜੇ ਭੁੱਖ ਵੀ ਦੇ ਦੇਗਾ ਨਾ ਤੇ ਮੈਂ ਉਹਦੇ ਵਿੱਚ ਵੀ ਰੱਜੇ। ਕਿਹੜੇ ਲੰਗਰ ਚੱਲਦੇ ਸੀ ਉੱਥੇ ਜਦੋਂ ਆਨੰਦਗੜ੍ਹ ਦਾ ਘੇਰਾ ਪਿਆ 7 ਮਹੀਨੇ ਲਗਾਤਾਰ, ਕਿੱਥੇ ਪ੍ਰਸ਼ਾਦੇ, ਕਿੱਥੇ ਰਾਸ਼ਨ ਸੀ, ਪਰ ਰੱਜੇ ਹੋਏ ਸਨ। ਆ 2 ਟਾਈਮ ਰੋਟੀ ਨਾ ਮਿਲੇ ਨਾ, ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਹੋਰ ਪਾਸੇ ਭਟਕਣਾ ਸ਼ੁਰੂ ਕਰ ਦਿੰਦੇ। ਭਾਈ ਉੱਥੇ ਵੀ ਚੱਲਦੇ ਆ, ਮੁੰਦਰੀ ਪਾ ਲਓ, ਆ ਗਲ ਵਿੱਚ ਤਵੀਤ ਪਾ ਲਓ, ਫਲਾਣੇ ਬਾਬੇ ਕੋਲ ਚਲੇ ਜਾਓ, ਤੇ ਚੱਕਰਾਂ ਦੇ ਵਿੱਚ ਪੈ ਜਾਂਦਾ। ਗੁਰੂ ਨੇ ਤਾਂ ਕਰਕੇ ਦਿਖਾਇਆ, ਕਹਿੰਦੇ ਜੇ ਭੁੱਖ ਦੇ ਤਾਂ ਇਤ ਹੀ ਰਾਜਾ। ਕਿੰਨੇ ਦਿਨ ਨਿਕਲ ਗਏ, ਚਮਕੌਰ ਗੜੀ ਤੋਂ ਮਾਛੀਵਾੜਾ ਸਭ ਜਾ ਕੇ ਕਿਤੇ ਭਾਈ ਗੁਲਾਬੇ ਪੰਜਾਬੇ ਦੇ ਘਰ ਪ੍ਰਸ਼ਾਦਾ ਛਕਿਆ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਏ। ਦੁੱਖਾਂ ਦੇ ਵਿੱਚ ਵੀ ਜਿਹੜਾ ਘਬਰਾਉਂਦਾ ਨਹੀਂ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁੱਖ ਸਨੇਹ ਹਰ ਭੈ ਨਹੀਂ ਜਾ ਕੇ ਕੰਚਨ ਮਾਟੀ।
ਕਿੰਨਾ ਭਾਵ ਉਸ ਸ਼ਬਦ ਦੇ ਵਿੱਚ ਗੁਰੂ ਰਾਮਦਾਸ ਜੀ ਨੇ ਕਹਿੰਦੇ, ਝੱਖੜ ਝਾਂਗੀ ਮੀਂਹ ਵਰਸੇ ਭੀ ਗੁਰ ਦੇਖਣ ਜਾਏ। ਇੱਥੇ ਬਾਹਰਲੇ ਮੀਂਹ ਦੀ ਗੱਲ ਨਹੀਂ ਕਰ ਰਹੇ, ਬਾਹਰਲੇ ਝੱਖੜ ਦੀ ਗੱਲ ਨਹੀਂ ਕਰ ਰਹੇ। ਉਹ ਤਾਂ ਬੰਦਾ ਅੱਜ ਕੱਲ੍ਹ ਸਾਧਨ ਬਹੁਤ ਹੋ ਗਏ, ਜੇ ਹਨੇਰੀ ਚੱਲਦੀ ਬੰਦਾ ਕਾਰ ਦੇ ਵਿੱਚ ਆ ਜਾਏਗਾ, ਕਾਰ ਬੰਦ ਕਰਕੇ ਆ ਜਾਏਗਾ, ਮੀਂਹ ਪੈਂਦਾ ਕਾਰ ਵਿੱਚ ਆ ਜਾਏਗਾ। ਮਹਾਰਾਜ ਕਹਿੰਦੇ ਦੁੱਖਾਂ ਦੇ ਝੱਖੜ ਵੀ ਝੱਲ ਜਾਣ, ਇੰਨੀ ਦੁੱਖਾਂ ਦੀ ਬਰਸਾਤ ਵੀ ਹੋ ਜਾਏ, ਪਰ ਜਿਹੜਾ ਪਿਆਰ ਹੈ ਨਾ ਦਰਸ਼ਨ ਹਰ ਦੇਖਣ ਕੇ ਤਾਈਂ, ਉਹ ਤਾਂ ਗੁਰੂ ਦੇ ਕੋਲ ਆਏਗਾ। ਝੱਖੜ ਝਾਂਗੀ ਮੀਂਹ ਵਰਸੇ ਭੀ ਗੁਰ ਦੇਖਣ ਜਾਈ, ਸਮੁੰਦ ਸਾਗਰ ਹੋਵੇ ਬਹੁ ਖਾਰਾ, ਗੁਰ ਸਿੱਖ ਲੰਘ ਗੁਰ ਪਹਿ ਜਾਈ। ਕਹਿੰਦੇ ਇਦਾਂ ਦਾ ਸਮੁੰਦਰਾਂ ਵਰਗੇ ਵੀ ਦੁੱਖ ਜੀਵਨ ਵਿੱਚ ਆ ਜਾਣ, ਸਮੁੰਦ ਸਾਗਰ ਹੋਵੇ ਬਹੁ ਖਾਰਾ, ਗੁਰ ਸਿੱਖ ਲੰਘ ਗੁਰ ਪੈ ਜਾਏ। ਸਿੱਖਾਂ ਨੇ ਤਾਂ ਪਰਵਾਹ ਹੀ ਨਹੀਂ ਕੀਤੀ। ਉਹ ਸਿੱਖ ਸਨ, ਗੁਰੂ ਮਹਾਰਾਜ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ ਆਉਂਦੇ ਸੀ। ਉਹਨਾਂ ਦੇ ਦਰਸ਼ਨ ਕਰਕੇ ਵੀ ਪਾਉਂਦਾ ਘੋੜਾ ਲੈ ਕੇ ਸਿੱਧਾ ਪਾਣੀ ਵਿੱਚੋਂ ਨਿਕਲ ਜਾਂਦਾ, ਤੇ ਉਹ ਵੀ ਤਰ ਗਏ ਸੀ। ਤੇ ਇਹ ਜਿਹੜਾ ਦੁੱਖਾਂ ਦਾ ਸਾਗਰ ਹੈ ਤੇ ਇਹ ਤੋਂ ਵੀ ਤਰ ਜਾਏਗਾ। ਕਹਿੰਦੇ ਉਹ ਪਰਵਾਹ ਹੀ ਨਹੀਂ ਕਰਦੇ। ਕਾਹਦੇ ਵਾਸਤੇ? ਕਿਉਂਕਿ ਦਰਸ਼ਨ ਹਰ ਦੇਖਣ ਕੇ ਤਰ, ਗੁਰ ਜੀ ਕੇ ਦਰਸ਼ਨ ਕੋ ਬਲ ਜਾ। ਸਮੁੰਦ ਸਾਗਰ ਹੋਵੇ ਬਹੁ ਖਾਰਾ, ਗੁਰ ਸਿੱਖ ਲੰਘ ਗੁਰ ਪੈ ਜਾਈ। ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਏ। ਆ ਪ੍ਰਾਣ ਜਿਹੜੇ ਚੱਲਦੇ ਆ ਨਾ, ਤੁਸੀਂ ਨਹੀਂ ਜਲ ਸਕੋਗੇ, ਕਿਉਂਕਿ ਹਰੇਕ ਚੀਜ਼ ਪਰਮਾਤਮਾ ਨੇ ਬਣਾਈ ਹੈ, ਤੇ ਉਹ ਖਤਮ ਹੋ ਜਾਏਗਾ ਸਰੀਰ ਪਾਣੀ ਤੋਂ ਬਿਨਾਂ। ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਜਿਹਨਾਂ ਦਾ ਜੀਵਨ ਹੈ ਨਾ, ਉਹ ਬਾਣੀ ਤੋਂ ਬਗੈਰ ਨਹੀਂ ਰਹਿ ਸਕਦਾ। ਉਹ ਤਾਂ ਫਿਰ ਉਹਨਾਂ ਨੇ ਬਾਣੀ ਉਦੋਂ ਵੀ ਪੜ੍ਹੀ ਹੈ ਜਿਹੜੇ ਉਬਲਦੀ ਦੇਗ ਦੇ ਵਿੱਚ ਉਬਾਲੇ ਗਏ ਸੀ। ਬਾਣੀ ਤਾਂ ਭਾਈ ਦਿਆਲਾ ਜੀ ਵੀ ਪੜ੍ਹ ਰਹੇ ਆ, ਆਰੇ ਨਾਲ ਚੀਰਿਆ ਜਾ ਰਿਹਾ ਤੇ ਬਾਣੀ ਤਾਂ ਉਦੋਂ ਵੀ ਪੜ੍ਹ ਰਿਹਾ ਹੈ। ਤੇ ਉਹ ਅੰਦਰ ਇੱਕ ਭਾਵਨਾ ਸੀ ਕਿ ਦਰਸ਼ਨ ਹਰ ਦੇਖਣ ਕੇ ਤਾਈਂ, ਪਰਵਾਹ ਹੀ ਨਹੀਂ ਸੀ। ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਏ। ਸੇਵਕ ਆਹੋਏ ਸੇਵਕ ਵਰਤਾ, ਕਰ ਕਰ ਬਿਨੁ ਬੁਲਾਏ। ਪਰਵਾਹ ਹੀ ਨਹੀਂ ਹੈ ਦਰਸ਼ਨ ਹਰ ਦੇਖਣਗੇ। ਜੇ ਲੋਕ ਸਲਾਹੇ ਤਾਂ ਤੇਰੀ ਉਪਮਾ, ਜੇ ਨਿੰਦਾ ਤਾਂ ਛੋੜ ਨਾ। ਲੋਕ ਕੀ ਕਹਿ ਰਹੇ ਆ, ਕੋਈ ਪਰਵਾਹ ਹੀ ਨਹੀਂ ਹੈ। ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਲੋਕਣ ਕੀ ਚਤਰਾਈ ਲੋਕਾਂ ਚੰਗਾ ਵੀ ਕਹਿਣਾ ਮਾੜਾ ਵੀ ਕਹਿਣਾ। ਲੋਕਣ ਕੀ ਚਤਰਾਈ ਉਪਮਾ ਤੈ ਬਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਟਾਰ। ਕਾਹਦੇ ਵਾਸਤੇ? ਦਰਸ਼ਨ ਹਰ ਦੇਖਣਗੇ। ਸ਼ਰਾਬ ਥੋੜੇ ਹੈ। ਮਹਾਰਾਜ ਕਹਿੰਦੇ ਇਹ ਦੁੱਖ ਸੁੱਖ ਤੇਰੀ ਆਗਿਆ ਪਿਆਰੇ, ਦੁੱਖ ਸੁੱਖ ਪ੍ਰਭ ਦੇਵਨ ਹਾਰ। ਆ ਕਿੰਨਾ ਸੋਹਣਾ ਆਪਾਂ ਪੜ੍ਹਦੇ ਹਾਂ।
ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾ। ਜੇ ਦੁੱਖ ਨਹੀਂ ਹੋਣਗੇ ਪਤਾ ਕੀ ਲੱਗਿਆ ਦੁੱਖ ਕੀ ਹੁੰਦੇ, ਜੇ ਭੁੱਖ ਨਹੀਂ ਹੋਏਗੀ ਪਤਾ ਲੱਗਿਆ ਭੁੱਖ ਕੀ ਹੁੰਦੀ ਹੈ। ਸਾਨੂੰ ਸਤਿਗੁਰ ਨੇ ਹਰੇਕ ਸਮੇਂ ਚੜ੍ਹਦੀ ਕਲਾ ਦਾ ਜੀਵਨ ਬਖਸ਼ਿਸ਼ ਕੀਤਾ। ਉਹ ਕਿੱਦਾਂ ਹੁੰਦੀ ਚੜ੍ਹਦੀ? ਬਹੁਤ ਸੋਹਣਾ ਆਪਾਂ ਪੜ੍ਹਦੇ ਹਾਂ ਨਾ, ਨਾਨਕ ਨਾਮ ਚੜ੍ਹਦੀ ਕਲਾ, ਨਾਮ ਦੇ ਨਾਲ ਚੜ੍ਹਦੀ ਕਲਾ ਹੋਣੀ। ਤੇ ਦੂਸਰਾ ਸ਼ਬਦ ਹੈ ਤੇਰਾ ਭਾਣੇ, ਤੇਰੀ ਰਜਾ। ਤੇ ਜੇ ਉਹਦੀ ਰਜਾ ਵਿੱਚ ਕੱਲਾਂਗੇ ਤੇ ਸਰਬੱਤ ਦਾ ਭਲਾ। ਮਹਾਰਾਜ ਕਹਿੰਦੇ ਗੁਰ ਜੀ ਕੇ ਦਰਸ਼ਨ ਕੋ ਬਲ ਜਾਉ, ਮੈਂ ਗੁਰੂ ਜੀ ਦੇ ਦਰਸ਼ਨਾਂ ਤੋਂ ਸਦਕੇ ਜਾਂਦਾ। ਬਾਹਰੀ ਤੌਰ ਤੇ ਨਹੀਂ ਦਰਸ਼ਨ, ਉਹ ਦਰਸ਼ਨ ਜਿਹਨੂੰ ਕਰਕੇ ਬੰਦਾ ਫਿਰ ਡੋਲਦਾ ਨਹੀਂ, ਪਰਮਾਤਮਾ ਦੀ ਬਖਸ਼ਿਸ਼ ਹੋ ਜਾਂਦੀ। ਦਰਸ਼ਨ ਇੱਕੋ ਵਾਰੀ ਕੀਤੇ ਆ ਭਾਈ ਜੋਧ ਕੋਲੋਂ ਭਾਈ ਲਹਿਣਾ ਜੀ ਨੇ ਇੱਕ ਵਾਰੀ ਦਰਸ਼ਨ ਕੀਤੇ ਆ ਸ਼ਬਦ ਦੇ। ਆਸਾ ਕੀ ਵਾਰ ਦੀ 21ਵੀਂ ਪੌੜੀ, ਜਿਤ ਸੇਵਿਆ ਸੁਖ ਪਾਈਏ ਸੋ ਸਾਹਿਬ ਸਦਾ ਸਾ। ਇੱਕ ਵਾਰੀ ਦਰਸ਼ਨ ਕੀਤੇ ਆ ਬੀਬੀ ਅਮਰੋ ਦੇ ਕੋਲੋਂ ਬਾਬਾ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਦੀ ਸ਼ਰਨ ਵਿੱਚ ਆ ਗਏ, ਇੱਕ ਵਾਰੀ ਦਰਸ਼ਨ ਕੀਤੇ। ਗੁਰ ਜੀ ਕੇ ਦਰਸ਼ਨ ਕੋ ਬਲ ਜਾਉ, ਮੈਂ ਗੁਰੂ ਦੇ ਦਰਸ਼ਨਾਂ ਤੋਂ ਸਦਕੇ ਜਾਂਦਾ, ਬਲਿਹਾਰ ਜਾਂਦਾ। ਉਹ ਸਿੱਖ ਸਨ, ਕਿੰਨਾ ਲੰਬਾ ਪੈਂਡਾ ਤੈਅ ਕਰਦੇ ਸੀ ਗੁਰੂ ਦੇ ਦਰਸ਼ਨਾਂ ਵਾਸਤੇ, ਪਰਵਾਹ ਨਹੀਂ ਕਰਦੇ ਸੀ। ਕਿੰਨਾ ਵੱਡਾ ਉੱਚਾ ਉੱਚਾ ਜੀਵਨ ਉਹਨਾਂ ਦਾ, ਉਹਨਾਂ ਸਿੱਖਾਂ ਦਾ, ਆਪਣੇ ਘਰ ਵਾਸਤੇ ਸਭ ਕੁਝ ਕੀਤਾ। ਅੱਜ ਜਦੋਂ ਆਪਾਂ ਰਹਿਤ ਮਰਯਾਦਾ ਪੜ੍ਹਦੇ ਹਾਂ ਜਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ, ਟੱਲ ਖੜਕਾਉਣੇ, ਜੋਤਾਂ ਜਗਾਉਣੀਆਂ ਸਾਡਾ ਵਿਧਾਨ ਨਹੀਂ ਹੈ, ਪਰ ਅੱਜ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜੋਤ ਜਗਦੀ, ਉਹਦੇ ਪਿੱਛੇ ਇੱਕ ਸਾਡੀ ਅਣਖ ਹੈ। ਅੱਜ ਦਾ ਇੱਕ ਪੜ੍ਹਦੇ ਨਾ ਆਪਾਂ ਬਾਣੀ ਵਿੱਚ ਸ਼ਬਦ ਵੀ ਉਹ ਜਿਸ ਵੇਲੇ ਰਾਮਚੰਦਰ ਜੀ ਨੇ ਰਾਵਣ ਨੂੰ ਮਾਰਿਆ, ਕਹਿੰਦੇ ਤਹ ਰਾਵਣ ਘਰ ਦੀਆ ਨਾ ਬਾਤੀ। ਇਹ ਨਹੀਂ ਕਿ ਉਹਦੀਆਂ ਦੀਵੇ ਬੱਤੀਆਂ ਚੁੱਕ ਕੇ ਲਿਆਏ ਸੀ, ਮਤਲਬ ਉਹਦੀ ਅਣਖ ਖਤਮ ਕਰ ਦਿੱਤੀ। ਇਹ ਸਾਡੀ ਅਣਖ ਦਾ ਪ੍ਰਤੀਕ ਹੈ। ਇਹ ਜਿਹੜੀ ਜੋਤ ਜਗਦੀ ਦਰਬਾਰ ਸਾਡੀ ਅਣਖ ਦਾ, ਜਿਹਨੂੰ ਬੁਝਾਉਣ ਵਾਸਤੇ ਬਹੁਤ ਜ਼ੁਲਮ ਹੋਏ, ਬਹੁਤ ਜ਼ੁਲਮ ਹੋਏ, ਅੱਜ ਤੱਕ ਹੋਏ। ਸਿੱਖ ਜਾਂਦੇ ਸੀ, ਭੇਸ ਬਦਲ ਕੇ ਜਾਂਦੇ ਸੀ, ਸਰੋਵਰ ਦੇ ਵਿੱਚੋਂ ਜਾਣਾ, ਪਰ ਜੋਤ ਜਗਾ। ਅੱਜ ਦਾ ਜਿਹੜਾ ਦਿਨ ਹੈ ਨਾ ਇਤਿਹਾਸ ਦੇ ਵਿੱਚ, ਜਿਸ ਵੇਲੇ ਆਪਾਂ ਦੇਖਦੇ ਹਾਂ, ਜਿਸ ਵੇਲੇ ਕਿਉਂਕਿ ਸਤਿਗੁਰੂ ਨੇ ਸਾਨੂੰ ਬਣਾਇਆ, ਪਰਮਾਤਮਾ ਨੇ ਕਿਰਪਾ ਕੀਤੀ ਤੇ ਸਰਬੱਤ ਦੇ ਭਲੇ ਵਾਸਤੇ ਔਰ ਇਸ ਦੇਸ਼ ਦੀ ਖਾਤਰ ਸਿੱਖਾਂ ਨੇ 80% ਤੋਂ ਵੱਧ ਕੁਰਬਾਨੀਆਂ ਦਿੱਤੀਆਂ।
ਤੇ ਸਤਿਗੁਰੂ ਮਹਾਰਾਜ ਦੀ ਕਿਰਪਾ ਹੋਈ ਤੇ 1947 ਦੇ ਵਿੱਚ ਹਿੰਦੁਸਤਾਨ ਆਜ਼ਾਦ ਹੋ ਗਿਆ। ਪਰ ਸਾਨੂੰ ਆਜ਼ਾਦੀ ਦਾ ਅਹਿਸਾਸ 8 ਸਾਲ ਬਾਅਦ ਕਰਾ ਦਿੱਤਾ ਗਿਆ ਵੀ ਤੁਹਾਨੂੰ ਕਿੰਨਾ ਕੁ ਫਲ ਮਿਲਣਾ ਚਾਹੀਦਾ, ਜਿਹੜਾ ਤੁਸੀਂ ਹਿੱਸਾ ਪਾਇਆ ਨਾ, ਵੀ ਤੁਹਾਨੂੰ ਕਿੰਨਾ ਕੁ ਮਿਲਣਾ ਚਾਹੀਦਾ। 4 ਜੁਲਾਈ 1955, ਮਤਲਬ 8 ਸਾਲ ਹੋਏ, ਦਰਬਾਰ ਸਾਹਿਬ ਦੇ ਉੱਪਰ ਫੌਜ ਦੇ ਨਾਲ ਹਮਲਾ ਹੋਇਆ ਸੀ। ਫੌਜ ਅੱਜ ਦੇ ਦਿਨ ਜੁੱਤੀਆਂ ਸਮੇਤ, ਜੋੜਿਆਂ ਸਮੇਤ ਦਰਬਾਰ ਸਾਹਿਬ ਦੇ ਅੰਦਰ ਤੱਕਰ ਫੌਜ ਗਈ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਹਮਲਾ ਹੋਇਆ, ਗੋਲੀਆਂ ਚਲਾਈਆਂ ਗਈਆਂ। ਦਰਬਾਰ ਸਾਹਿਬ ਦੇ ਉੱਪਰ ਬਾਬਾ ਅਟਲ ਰਾਏ ਜੀ ਦਾ ਗੁਰਦੁਆਰੇ ਦੀ ਭੰਨ ਤੋੜ ਕੀਤੀ ਗਈ। 3000 ਸਿੱਖ ਗ੍ਰਿਫਤਾਰ ਕੀਤੇ। ਕਾਹਦੇ ਵਾਸਤੇ? ਆਪਣਾ ਹੱਕ ਮੰਗਦੇ ਸੀ। ਪੰਜਾਬੀ ਸੂਬੇ ਦਾ ਮੋਰਚਾ ਲੱਗਾ, ਪੰਜਾਬੀ ਬੋਲੀ ਵੀ ਹਰੇਕ ਸਟੇਟ ਨੂੰ ਤੁਸੀਂ ਦਿੱਤੀ ਆ, ਬੋਲੀ ਦਾ ਅਧਿਕਾਰ ਦਿੱਤਾ, ਤੇ ਸਿੱਖਾਂ ਨੂੰ ਵੀ ਨਹੀਂ ਦਿੱਤਾ। ਜੇ ਕੋਈ ਪੰਜਾਬੀ ਸੂਬਾ ਜਿੰਦਾਬਾਦ ਬੋਲਦਾ ਸੀ ਨਾ, ਤੇ ਉਹਨੂੰ ਵੀ ਗ੍ਰਿਫਤਾਰ ਕਰ ਲਏ ਸੀ, ਉਹਦੇ ਉੱਪਰ ਵੀ ਬੈਨ ਲੱਗ ਗਿਆ ਸੀ। ਪ੍ਰਧਾਨ ਮੰਤਰੀ ਸੀ ਪੰਡਤ ਜਵਾਹਰ ਲਾਲ ਨਹਿਰੂ, ਤੇ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਸੀ ਇੱਕ ਹਿੰਦੂ ਸੀ ਭੀਮ ਚੰਦ ਕਰਕੇ। ਤੇ ਉਸ ਸਮੇਂ ਵਿੱਚ ਵੀ ਮੋਰਚਾ ਲਾਇਆ ਸਿੱਖਾਂ ਨੇ, ਜਿਹੜਾ ਅੱਜ ਦੇ ਦਿਨ ਕਾਲਾ ਦਿਨ ਸ਼੍ਰੋਮਣੀ ਕਮੇਟੀ ਇਸ ਨੂੰ ਮੰਨਦੀ ਹੈ, ਕਾਲੇ ਦਿਨ ਦੇ ਸਾਲ ਵੀ ਜੋ 8 ਸਾਲ ਜ਼ਿਆਦਾ ਟਾਈਮ ਥੋੜ੍ਹੇ ਬੀਤੇ, 8 ਸਾਲ ਹੀ ਹੋਏ ਸੀ। ਪਰ ਉਹ ਸਾਡਾ ਕੇਂਦਰੀ ਸਥਾਨ ਤੇ ਜਿਹਦੇ ਲੋਚ, ਜਿਹਦੇ ਵਾਸਤੇ ਦਰਸ਼ਨਾਂ ਦੇ ਵਾਸਤੇ ਸਿੱਖ ਤੜਫਦਾ। ਮੈਂ ਪਿਛਲੇ ਦਿਨਾਂ 'ਚ ਬੇਨਤੀ ਕੀਤੀ ਸੀ, ਉੱਥੇ ਦੋ ਚੀਜ਼ਾਂ, ਦਰਬਾਰ ਸਾਹਿਬ ਦੇ ਬਾਹਰ ਸੋਨਾ ਲੱਗਾ ਤੇ ਅੰਦਰ ਕੀਰਤਨ ਹੋ ਰਿਹਾ। ਇੱਕ ਸਾਨੂੰ ਸੰਕੇਤ ਹੈ, ਸੋਨਾ ਗੁਰੂ ਸਾਹਿਬ ਨੇ ਨਹੀਂ ਲਾਇਆ, ਸੋਨਾ ਮਹਾਰਾਜਾ ਰਣਜੀਤ ਸਿੰਘ ਨੇ ਲਵਾਇਆ। ਸਾਨੂੰ ਇੱਕ ਪ੍ਰੇਰਨਾ ਮਿਲਦੀ ਹੈ, ਭਾਈ ਜੇ ਤੂੰ ਜਾ ਕੇ ਗੁਰਬਾਣੀ ਸੁਣ ਕੇ ਆਪਣੇ ਜੀਵਨ ਦੇ ਵਿੱਚ ਧਾਰਨ ਕਰ ਲਏਗਾ ਤੇ ਤੇਰਾ ਜੀਵਨ ਵੀ ਸੋਨੇ ਵਰਗਾ ਚਮਕੇਗਾ, ਤੇਰਾ ਜੀਵਨ ਵੀ ਸੋਨੇ ਵਰਗਾ ਬਣ ਜਾਏਗਾ। ਜੇ ਤੇਰੇ ਅੰਦਰ ਬਾਣੀ ਹੋਏਗੀ ਤੇ ਬਾਹਰ ਤੇਰਾ ਜੀਵਨ ਸੋਹਣਾ ਲੱਗੇਗਾ, ਚਮਕ ਆਏਗੀ ਤੇਰੇ ਜੀਵਨ ਦੇ ਵਿੱਚ। ਦੋਨੇ ਚੀਜ਼ਾਂ, ਬਾਣੀ ਅਤੇ ਬਾਣਾ ਜਿਹੜਾ ਉਹ ਸਤਿਗੁਰ ਨੇ ਦਿੱਤਾ। ਤੇ ਉਹ ਦਰਸ਼ਨਾਂ ਵਾਸਤੇ ਸਿੱਖ ਲੋਚਦਾ ਹੈ, ਵੱਡੀ ਤੋਂ ਵੱਡੀ ਕੁਰਬਾਨੀ ਦੇਣ ਵਾਸਤੇ ਸਿੱਖ ਤਿਆਰ ਹੈ। ਕਾਹਦੇ ਵਾਸਤੇ? ਗੁਰ ਜੀ ਕੇ ਦਰਸ਼ਨ ਕੋ ਬਲ ਜਾਉ, ਜਪ ਜਪ ਜੀਵਾਂ ਸਤਿਗੁਰ ਨਾਉ। ਅੱਗੇ ਵੀ ਆਪਾਂ ਬੇਨਤੀ ਵਿਚਾਰ ਕੀਤੀ ਆ, ਜਪ ਸ਼ਬਦ ਤਿੰਨ ਤਰ੍ਹਾਂ ਬਾਣੀ ਦੇ ਵਿੱਚ ਆਉਂਦਾ। ਇੱਕ ਤਾਂ ਜਪ ਪਹਿਲਾਂ ਹੀ ਪੜ੍ਹਦੇ ਆ ਨਾ, ਬਾਣੀ ਦਾ ਨਾਮ ਹੈ ਜੱਜਾ ਪੱਪੇ ਨੂੰ ਔਂਕੜ ਜਪ।
ਇੱਕ ਆਉਂਦਾ ਜਪ, ਪੱਪਾ ਮੁਕਤਾ, ਕੋਈ ਮਾਤਰਾ ਨਹੀਂ ਹੈ, ਅਸੰਖ ਜਪ ਅਸੰਖ ਭਉ। ਇੱਕ ਜਿੱਥੇ ਪੱਪੇ ਨੂੰ ਸਿਹਾਰੀ ਆਏਗੀ ਉਹਦਾ ਅਰਥ ਨਾ ਜਪ ਕੇ, ਇੱਥੇ ਆ ਪੱਪੇ ਨੂੰ ਸਿਹਾਰੀ ਆ, ਜਪ ਜਪ ਜੀਵਾਂ ਸਤਿਗੁਰ ਨਾਉ ਪਾਰ ਬ੍ਰਹਮ ਪੂਰਨ ਗੁਰਦੇਵ ਕਰ ਕਿਰਪਾ ਲਾਗੋਂ ਤੇਰੀ ਸੇਵ। ਕਿਰਪਾ ਕਰੋ ਮੈਂ ਤੁਹਾਡੀ ਸੇਵਾ ਭਗਤੀ ਵਿੱਚ ਲੱਗਾ ਰਹਾਂ। ਰਹਾਉ। ਚਰਨ ਕਮਲ ਹਿਰਦੈ ਉਰ ਧਾਰੀ। ਉਰ ਕਹਿੰਦੇ ਹਿਰਦਾ, ਹਿਰਦੇ ਨੂੰ ਵੀ ਹਿਰਦਾ ਕਿਹਾ ਜਾਂਦਾ। ਇੱਥੇ ਹਿਰਦੇ ਦੀਆਂ ਦੱਦੇ ਨੂੰ ਦੋ ਲਾਵਾਂ ਲੱਗੀਆਂ, ਹਿਰਦਾ, ਹਿਰਦੇ ਦੇ ਵਿੱਚ ਚਰਨ ਕਮਲ ਹਿਰਦੈ ਉਰ ਧਾਰੀ, ਮਨ ਤਨ ਧਨ ਗੁਰ ਪ੍ਰਾਣ ਆਧਾਰੀ। ਮਨ ਤਨ ਧਨ ਇਹ ਸਾਰੇ ਵਾਸਤੇ ਮੇਰਾ ਜਿਹੜਾ ਗੁਰੂ ਹੈ ਨਾ, ਮੇਰੇ ਪ੍ਰਾਣਾਂ ਦਾ ਸਹਾਰਾ ਹੈ। ਸਫਲ ਜਨਮ, ਜਿਹੜਾ ਸਤਿਗੁਰ ਦੀ ਬਾਣੀ ਨਾਲ ਜੁੜਿਆ ਉਹਦਾ ਜੀਵਨ ਸਫਲ ਹੋ ਗਿਆ। ਸਫਲ ਜਨਮ ਹੋਵੈ ਪਰਵਾਨ, ਉਹ ਪ੍ਰਮਾਤਮਾ ਦੇ ਦਰ ਤੇ ਕਬੂਲ ਹੋ ਗਿਆ। ਇਸ ਕਰਕੇ ਗੁਰ ਪਾਰ ਬ੍ਰਹਮ ਨਿਕਟ ਕਰ ਜਾਣ, ਗੁਰੂ ਨੂੰ, ਪਾਰ ਬ੍ਰਹਮ ਨੂੰ, ਪਰਮੇਸ਼ਰ ਨੂੰ ਨੇੜੇ ਸਮਝ, ਪਰਮਾਤਮਾ ਨੇੜੇ ਹੈ। ਪੜ੍ਹ ਲੈਣਾ ਅਲੱਗ ਚੀਜ਼ ਹੈ, ਸੁਣ ਲੈਣਾ ਅਲੱਗ ਚੀਜ਼ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲ। ਮਹਾਰਾਜ ਕਹਿੰਦੇ ਉਹਨੂੰ ਨੇੜੇ ਸਮਝੋ, ਜਿਹੜਾ ਨੇੜੇ ਸਮਝਦਾ ਉਹ ਗਲਤ ਕੰਮ ਨਹੀਂ ਕਰੇਗਾ। ਨਿਕਟ ਬੂਝੇ ਸੋ ਬੁਰਾ ਕਿਉਂ ਕਰੇ। ਗੁਰ ਪਾਰ ਬ੍ਰਹਮ ਨਿਕਟ ਕਰ ਜਾਣ, ਸੰਤ ਧੂਰ ਧੂਰ ਪਾਈਐ ਵੱਡ ਭਾਗੀ। ਗੁਰੂ ਦੇ ਚਰਨਾਂ ਦੀ ਧੂੜ, ਗੁਰੂ ਦੇ ਉਪਦੇਸ਼ ਵੱਡੇ ਭਾਗਾਂ ਨਾਲ ਪ੍ਰਾਪਤ ਹੁੰਦੇ ਆ। ਨਾਨਕ ਗੁਰ ਭੇਟਤ, ਭੇਟਤ ਦਾ ਅਰਥ ਹੁੰਦਾ ਭੇਟਿਆ ਜਾਂ ਭੇਟਤ ਸ਼ਬਦ ਆਉਂਦਾ ਹੈ, ਇਹਦਾ ਅਰਥ ਹੈ ਮਿਲਾਪ। ਨਾਨਕ ਗੁਰ ਭੇਟਤ, ਗੁਰੂ ਨੂੰ ਮਿਲਾਂਗੇ, ਹਰ ਸਿਉ ਲਿਵ ਲਾਗੀ, ਤੇ ਅਸੀਂ ਪਰਮਾਤਮਾ ਨਾਲ ਸਾਡੀ ਲਿਵ ਜੁੜ, ਬਾਣੀ ਗੁਰੂ ਨਾਲ ਜੁੜੇ ਨਾ, ਬਾਣੀ ਗੁਰੂ, ਗੁਰੂ ਹੈ ਬਾਣੀ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਅਰਦਾਸ ਕਰੀਏ, ਪਾਰ ਬ੍ਰਹਮ ਪੂਰਨ ਗੁਰਦੇਵ ਕਰ ਕਿਰਪਾ ਲਾਗੋਂ ਤੇਰੀ ਸੇਵ। ਮਹਾਰਾਜ ਕਿਰਪਾ ਕਰਨ, ਆਪ ਸਾਰਿਆਂ ਦੀ ਹਾਜ਼ਰੀ ਸਤਿਗੁਰੂ ਦੀ ਦਰ ਤੇ ਪ੍ਰਵਾਨ ਕਰਨ। ਹੋਈਆਂ ਭੁੱਲਾਂ ਨੂੰ ਬਖਸ਼ਦੇ ਹਾਂ। ਸਾਧ ਸੰਗਤ ਜੀ ਮਾਫ ਕਰਨਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।